Raman.
ਹਾਂਜੀ, ਭੋਗ ਵਾਲੇ ਘਰ ਜਾਣਾ ਤੁਸੀਂ?
ਓਏ ਆਹੋ, ਮੈਂ ਕਿਹਾ ਚੱਲ 10 ਮਿੰਟ ਹੋ ਆਉਣਾ ਵਾਂ।
ਆਹੋ, ਹੋ ਆਓ, ਸੁਨੇਹਾ ਆਇਆ ਬੰਦਾ ਚੰਗਾ ਜਿਹਾ ਲੱਗਦਾ।
ਆਵਾਜ਼ ਤੇ ਤੈਨੂੰ ਮੈਂ ਤਾਂ ਮਾਰੀ ਆ।
ਹਾਂ।
ਵੀ ਜੀਵਨ ਨੇ ਦੱਸਿਆ ਨਹੀਂ ਕੋਈ ਵਿਆਹ ਬਾਰੇ?
ਨਹੀਂ ਨਹੀਂ, ਜੀਵਨ ਆਈ ਸੀ, ਉਹਨੇ ਮੈਨੂੰ 27 ਤਰੀਕ ਦੱਸੀ ਆ।
ਤੇ ਤੂੰ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਨਹੀਂ, ਮੈਂ ਦੱਸਣਾ ਸੀ ਤੁਹਾਨੂੰ, ਮੈਨੂੰ ਵੀ ਖਿਆਲ ਜਿਹਾ ਭੁੱਲ ਗਿਆ।
ਅੱਛਾ।
ਕਹਿੰਦੀ ਵੀ 27 ਤਰੀਕ ਰੱਖ ਲਓ।
ਹਾਂ।
ਤੇ ਮੈਂ ਕਿਹਾ ਵੀ ਆਪਾਂ ਨਾ ਘਰਦਿਆਂ ਜੀਆਂ ਨੇ ਹੀ ਆਉਣਾ ਵਾ ਤੇ ਫੇਰੇ ਕਰਕੇ ਕੁੜੀ ਲੈ ਆਉਣੀ ਆ।
ਅੱਛਾ।
ਤੇ ਆਂਦੀ ਚੱਲ ਉਹ ਤੁਸੀਂ ਵੇਖ ਲਓ। ਤੇ ਮੈਂ ਉਹਨੂੰ ਦੱਸਿਆ ਸੀ, ਮੈਂ ਲੀੜਾ ਕੱਪੜਾ ਵੀ ਅਸੀਂ ਨਾ ਚਾਰ ਪੰਜ ਸੂਟ ਹੀ ਬਣਾਉਣੇ ਆ, ਬਾਕੀ ਜਿੱਦਾਂ ਦੇ ਕੁੜੀ ਨੇ ਪਾਉਣੇ ਹੋਣਗੇ ਉਦਾਂ ਦੇ ਲੈ ਆਊਗੀ, ਕਿਉਂਕਿ ਮਾਤਾ ਨੇ ਤਾਂ ਸ਼ਹਿਰ ਜਾਣਾ ਨਹੀਂ। ਤੇ ਮੈਂ ਆਪਣੀ ਪਸੰਦ ਦੇ ਬਣਾ ਲਾਂ, ਉਹਨੂੰ ਪਸੰਦ ਨਾ ਆਉਣ ਤੇ ਫਿਰ ਕੀ ਕਰਨੇ ਆ ਸੂਟ, ਹਨਾ?
ਉਹ ਮੈਂ ਤਾਂ ਤੈਨੂੰ ਇੱਕ ਹੋਰ ਸਲਾਹ ਦਿੰਦਾ ਵਾਂ, ਅੱਜ ਕੱਲ੍ਹ ਕੁੜੀਆਂ ਉੱਥੇ ਸੱਦ ਲੈਂਦੇ ਲੋਕ ਦੁਕਾਨ ਤੇ ਹੀ।
ਏਦਾਂ ਕਰੀਏ?
ਉੱਥੇ ਸੱਦ ਲਓ ਤੇ ਉੱਥੇ ਬਣਾ ਦੂਗਾ ਸੂਟ ਜਿਹੜੇ ਦੋ ਚਾਰ ਬਣਾ ਕੇ ਦੇਣੇ ਆ।
ਚੱਲ ਫਿਰ ਏਦਾਂ ਹੀ ਕਰ ਲੈਨੀ ਆ।
ਠੀਕ ਆ ਕਿ ਨਹੀਂ?
ਲਵਲੀ ਨੂੰ ਕਹੂੰਗੀ ਵੀ ਉਹਨੂੰ ਫੋਨ ਕਰ ਲੈ ਵੀ ਤੂੰ ਵੀ ਸ਼ਹਿਰ ਆ ਜਾ ਤੇ ਅਸੀਂ ਵੀ ਸ਼ਹਿਰ ਆ ਜਾਂਦੇ ਆ।
ਓਏ ਆਹੋ।
ਤੇ ਉੱਥੋਂ ਬਣਾ ਦਿੰਨੇ ਕੱਪੜੇ।
ਤੇ ਉੱਥੇ ਕੱਪੜੇ ਬਣਾ ਦਿਓ ਉਹਨੂੰ।
ਚੱਲ ਏਦਾਂ ਹੀ ਕਰ ਲੈਨੇ ਆ ਫਿਰ। ਲਵਲੀ ਨੂੰ ਮੈਂ ਕਹਿੰਨੀ ਆ ਵੀ ਉਹਨੂੰ ਫੋਨ ਕਰ ਲਾ। ਪਹਿਲਾਂ ਤੈਨੂੰ ਤਰੀਕ ਤੇ ਦੱਸਾਂ, ਅਜੇ ਤੈਨੂੰ ਮੈਂ ਤਰੀਕ ਨਹੀਂ ਦੱਸੀ। ਮੈਂ ਕਿਹਾ ਪਹਿਲਾਂ ਤੁਹਾਡੇ ਨਾਲ ਗੱਲ ਕਰਦੀ ਆ ਤੇ ਫੇਰ ਉਹਦੇ ਨਾਲ ਕਰਦੀ ਆ।
ਚੱਲ ਤਰੀਕ ਉਹਨੂੰ ਦੱਸ ਦੇ ਵੀ ਆਹ ਤਰੀਕ ਰੱਖੀ ਆ।
ਆਹੋ।
ਤੇ ਬਾਕੀ ਹਾਂ ਗੱਲਬਾਤ ਉਹਦੇ ਨਾਲ ਕਰ ਲਾ, ਜੇ ਤੇ ਮੰਨਦਾ ਠੀਕ ਆ, ਜੇ ਨਹੀਂ ਤੇ
ਚੱਲ ਮੈਂ ਪੁੱਛ ਲੈਨੀ ਆ ਜਾਂ ਮਾਤਾ ਨਾਲ ਗੱਲ ਕਰਦੀ ਆ, ਕੀ ਪਤਾ ਮਾਤਾ ਨੇ ਮੰਨਣਾ ਵੀ ਆ ਕਿ ਨਹੀਂ ਮੰਨਣਾ।
ਆਹੋ, ਮਾਤਾ ਵੀ ਤੁਹਾਡੀ ਜਿੱਦੀ ਜਿਹੀ ਆ ਕਿ।
ਮੇਰਾ ਇਰਾਦਾ ਪਹਿਲਾਂ ਮੈਂ ਲਵਲੀ ਨੂੰ ਕਹਿੰਨੀ ਆ ਤੇ ਲਵਲੀ ਆਪੇ ਮਾਤਾ ਨੂੰ ਪੁੱਛ ਲੂ ਵੀ ਭੈਣ ਆਹ ਗੱਲ ਕਹਿੰਦੀ ਆ। ਜੇ ਤੇ ਮਾਤਾ ਮੰਨ ਜੂ ਤੇ ਠੀਕ ਆ, ਨਾ ਹੋਊਗੀ ਤੇ ਫਿਰ ਆਪਾਂ ਜਾ ਕੇ ਬਣਾ ਲਾਂਗੇ।
ਚੱਲ ਏਦਾਂ ਕਰ ਲਾ।
ਹੈਨਾ?
ਚੱਲ ਏਦਾਂ ਹੀ ਕਰ ਲਾ।
ਤੇ ਜਾਓ ਫਿਰ ਤੁਸੀਂ ਹੋ ਆਓ, ਲੇਟ ਹੋ ਜਾਣਾ ਵਾ। ਤੇ ਮੈਂ ਵੀ ਘਰ ਦਾ ਕੰਮ ਧੰਦਾ ਵੇਖ ਲਾਂ।
ਚੱਲ ਫਿਰ ਮੈਂ ਆਇਆ ਮੱਥਾ ਟੇਕ ਕੇ ਤੇ ਮੈਂ ਆ ਗਿਆ।
ਹਾਂ, ਹੋ ਆਓ। ਗੱਲ ਤੇ ਇਹਨਾਂ ਦੀ ਵੀ ਠੀਕ ਵਾ ਵੀ ਅੱਜ ਕੱਲ੍ਹ ਕੁੜੀਆਂ ਆਪਣੀ ਪਸੰਦ ਦੇ ਕੱਪੜੇ ਲੈਂਦੀਆਂ ਵਾ। ਲਵਲੀ ਨੂੰ ਕਹਿੰਨੀ ਆ ਵੀ ਭੈਣ ਕਹਿ ਮਾਤਾ ਨੂੰ ਵੀ ਇਦਾਂ ਕਹਿਣ ਡਈ ਆ ਵੀ ਉਹਨੂੰ ਰੁਪਿੰਦਰ ਨੂੰ ਸੱਦ ਲਈਏ ਉੱਥੇ। ਜੇ ਮਾਤਾ ਮੰਨ ਜੂਗੀ, ਆਪਣੀ ਪਸੰਦ ਦੇ ਲੈ ਲੂਗੀ, ਤੇ ਨਹੀਂ ਤੇ ਫਿਰ ਮੈਂ ਤਾਂ ਹੈ ਹੀ ਹੈ, ਜਿਹੜੇ ਮੈਨੂੰ ਚੰਗੇ ਲੱਗਣਗੇ ਮੈਂ ਤਾਂ ਲੈਣੇ ਹੀ ਲੈਣੇ ਆ। ਚੱਲ ਮੈਂ ਵੀ ਨਾ ਫੋਨ ਕਰ ਹੀ ਲੈਨੀ ਆ। ਅਰੇ ਕਰਨ ਅੰਦਰ ਆ ਗਿਆ ਈ ਉਹ ਫੋਨ। ਕਰਦੀ ਆ, ਲਵਲੀ ਨੂੰ ਫੋਨ ਕਰਕੇ ਦੱਸ ਹੀ ਦਿੰਨੀ ਆ। ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ ਆ ਬਾਊ?
ਹਾਂਜੀ, ਠੀਕ ਠਾਕ ਆ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ। ਮੰਮੀ ਦਾ ਕੀ ਹਾਲ ਆ?
ਮੰਮੀ ਵੀ ਠੀਕ ਠਾਕ ਜੀ।
ਅੱਛਾ।
ਹੋਰ ਭਾਜੀ?
ਹਾਂ, ਠੀਕ ਠਾਕ ਭਾਜੀ ਵੀ।
ਗਏ ਕੰਮ ਤੇ?
ਨਹੀਂ, ਅੱਜ ਛੁੱਟੀ ਸੀ ਬਾਊ, ਪਿੰਡ ਭੋਗ ਸੀ ਕਿਸੇ ਦੇ ਘਰ, ਉੱਧਰ ਗਏ ਆ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ।
ਤੇ ਮੇਰੀ ਗੱਲ ਸੁਣ, ਮੈਂ ਫੋਨ ਤਾਂ ਕੀਤਾ ਸੀ ਵੀ ਉਹ ਜੀਵਨ ਵੱਲ ਤੇ ਮੈਂ ਕੱਲ੍ਹ ਆਉਂਦੀ ਆ ਗਈ ਹਾਂ।
ਹਾਂਜੀ।
ਉਹਨੇ 27 ਤਰੀਕ ਉਹਨਾਂ ਰੱਖੀ ਓ।
ਕੀ ਆਂਦੀ ਫਿਰ? ਅੱਛਾ।
ਤੇ ਆਂਦੀ ਵੀ 27 ਤਰੀਕ ਆ, ਤੇ ਮੈਂ ਉਹਨੂੰ ਕਿਹਾ ਸੀ ਵੀ ਅਸੀਂ ਘਰ ਦੇ ਜੀਆਂ ਨੇ ਹੀ ਆਉਣਾ ਵਾ, ਤੇ ਚੱਲ ਠੀਕ ਵਾ ਫਿਰ।
ਹਾਂ, ਉਹ ਚੱਲ ਠੀਕ ਵਾ, ਜਿਹੜਾ ਕੰਮ ਹੋ
ਆਹੋ, ਤੇ ਹੁਣ ਲੀੜਾ ਕੱਪੜਾ ਲੈ ਲਈਏ ਫਿਰ।
ਕੋਈ ਗੱਲ ਨਹੀਂ, ਆ ਜਾਂਦੇ ਆ ਕਿਸੇ
ਤੇ ਮੈਂ ਤੇਰੇ ਨਾਲ ਇੱਕ ਹੋਰ ਸਲਾਹ ਕਰਨੀ ਸੀ।
ਹਾਂਜੀ, ਦੱਸੋ।
ਮੈਂ ਤਾਂ ਤੇਰੇ ਭਾਜੀ ਨਾਲ ਗੱਲਬਾਤ ਕਰਨ ਡਈ ਹਾਂ ਲੀੜੇ ਕੱਪੜੇ ਦੀ ਕਿ ਮੈਂ ਤਾਂ ਲਵਲੀ ਲੈ ਆਈਏ।
ਹਾਂ।
ਤੇ ਉਹ ਮੈਨੂੰ ਕਹਿਣ ਡਏ ਸੀ ਹੁਣ ਉਹ ਕਿਹੜਾ ਸਮਾਂ ਵਾ, ਕੁੜੀ ਨੇ ਪਾਉਣੇ ਆ ਤੇ ਤੁਸੀਂ ਕੁੜੀ ਨੂੰ ਸੱਦ ਲਓ ਉੱਥੇ।
ਕੁੜੀ ਨੂੰ ਹੁਣ ਕੀ ਪਤਾ ਉਹਨਾਂ ਆਉਣ ਦੇਣਾ ਵਾ ਕਿ ਨਹੀਂ ਆਉਣ ਦੇਣਾ।
ਚੱਲ ਕੋਈ ਗੱਲ ਨਹੀਂ, ਤੂੰ ਇੱਕ ਵਾਰ ਫੋਨ ਕਰਕੇ ਪੁੱਛ ਲਈ ਨਾ।
ਮੈਂ ਤੇ ਫੋਨ ਕਰ ਲੈਣਾ ਵਾ, ਤੇ ਜੇ ਤੁਸੀਂ ਇੰਨਾ ਕੁ ਫੋਨ ਕਰਾ ਦੋ ਤੇ ਹੋ ਸਕਦਾ ਫਿਰ ਘੱਲ ਹੀ ਦੇਣ।
ਚੱਲ ਕੋਈ ਗੱਲ ਨਹੀਂ, ਮੈਂ ਕਹਿੰਨੀ ਆ ਜੀਵਨ ਨੂੰ ਵੀ ਤੂੰ ਫੋਨ ਕਰ ਦੇ।
ਆਹੋ।
ਤੇ ਤੂੰ ਵੀ ਇੱਕ ਵਾਰ ਰੁਪਿੰਦਰ ਨਾਲ ਗੱਲ ਕਰ ਲਈ ਵੀ ਜੇ ਉਹ ਕਹਿਣਗੇ ਨਾ ਤੇ ਫਿਰ ਆ ਜੂਗੀ ਸ਼ਹਿਰ ਤਾਂ ਆਪਣੀ ਮਨਪਸੰਦ ਦੇ ਲੱਲੂਗੀ।
ਕੋਈ ਆਹੋ, ਨਹੀਂ ਮੈਂ ਤੇ ਫੋਨ ਕਰ ਹੀ ਦਊਂਗਾ, ਪਰ ਇਹ ਆ ਵੀ ਹੁਣ ਉਹਦੇ ਘਰ ਦੇ ਮੰਨਣਗੇ ਤੇ ਫੇਰ ਹੀ ਆ ਨਾ, ਉਹਨੇ ਹੁਣ ਕੱਲੀ ਨੂੰ ਥੋੜਾ ਆ ਜਾਣਾ।
ਚੱਲ ਕੋਈ ਗੱਲ ਨਹੀਂ, ਆਪਣੇ ਭਰਾ ਨੂੰ ਨਾਲ ਲੈ ਆਊਗੀ। ਤੇ ਜੇ ਮਾਤਾ ਨੂੰ ਦੱਸਣਾ ਕਿ ਮਾਤਾ ਨੂੰ ਰਹਿਣ ਦੇਈਏ?
ਉਹ ਮਾਤਾ ਨੂੰ ਕੀ ਦੱਸਣਾ ਵਾ?
ਹਾਂ।
ਮਾਤਾ ਪੁਰਾਣੇ ਜ਼ਮਾਨੇ ਦੀ, ਇਹਨੇ ਪੁਰਾਣੀਆਂ ਗੱਲਾਂ ਕਰਨੀਆਂ।
ਆਹੋ, ਗੱਲ ਤੇ ਇਹੋ ਆ ਜੀ।
ਕਹਿਣਾ ਏਦਾਂ ਚੰਗੀ ਦਾ ਆਊਂ ਜਾਂ ਕੋਈ ਵੇਖੂਗਾ।
ਆਹੋ, ਇਹ ਗੱਲ ਹੈ ਵਾ, ਇਹੋ ਗੱਲ ਕਹਿਣੀ ਉਹਨੇ ਵੀ ਜੇ ਕੋਈ ਵੇਖੂਗਾ ਤੇ ਕੀ ਕਹਿਣਾ ਵੀ ਪਹਿਲਾਂ ਹੀ ਕੁੜੀ ਨੂੰ ਲਈ ਫਿਰਦੇ ਆ।
ਉਹ ਆ ਉਹੋ ਹੀ ਨਾ।
ਚੱਲ ਏਦਾਂ ਹੀ ਕਰਦੇ ਆ ਫਿਰ ਵੀ ਤੂੰ ਰੁਪਿੰਦਰ ਨੂੰ ਦੱਸ ਦੀ ਤੇ ਮੈਂ ਜੀਵਨ ਕੋ ਫੋਨ ਕਰਾ ਦਿੰਨੀ ਆ।
ਹਾਂ, ਕੋਈ ਨੀ, ਮੈਂ ਰੁਪਿੰਦਰ ਨੂੰ ਕਰਨਾ ਵਾ ਫੋਨ, ਤੇ ਤੁਸੀਂ ਉਹਨੂੰ ਫੋਨ ਕਰਕੇ ਕਹਿ ਦਿਓ ਮਾੜਾ ਜਿਹਾ ਵੀ ਚੱਲ ਨਾਲ ਕੱਪੜੇ ਲੀੜੇ ਜਿਹੜੇ ਲੈਣੇ ਆ ਪਸੰਦ ਦੇ ਲੈ ਲੈ।
ਫਿਰ ਕੱਲ ਦਾ ਰੱਖ ਲਈਏ ਟਾਈਮ?
ਵੇਖ ਲਓ, ਕੱਲ ਦਾ ਰੱਖ ਲਓ, ਕੋਈ ਗੱਲ ਨੀ, ਵਿਹਲਾ ਹੀ ਆ ਮੈਂ।
ਚੱਲ ਕੋਈ ਨਹੀਂ, ਤੂੰ ਵੀ ਮੰਮੀ ਨਾਲ ਗੱਲ ਕਰ ਲਾ ਤੇ ਮੈਂ ਵੀ ਜੀਵਨ ਨਾਲ ਕਰ ਲੈਨੀ ਆ ਤੇ ਫਿਰ ਆਪਾਂ ਕੱਲ ਨੂੰ ਚੱਲ ਜਾਂਗੇ।
ਨਹੀਂ, ਮਾਤਾ ਨਾਲ ਮੈਂ ਇਹੋ ਗੱਲ ਕਰਨਾ ਵਾ ਵੀ ਅਸੀਂ ਕੱਪੜੇ ਲੈਣ ਜਾਣਾ ਵਾ, ਕੁੜੀ ਵਾਲੀ ਨਾ ਕਰਿਓ ਤੁਸੀਂ ਵੀ।
ਤੂੰ ਤਰੀਕ ਤੇ ਦੱਸ ਮਾਤਾ ਨੂੰ ਵੀ 27 ਤਰੀਕ ਰੱਖੀ ਆ।
ਕੋਈ ਨੀ, ਤਰੀਕ ਮੈਂ ਦੱਸ ਦਿੰਦਾ, ਜਦੋਂ ਕੱਪੜੇ ਲੈਣ ਜਾਣਾ ਵਾ ਨਾ।
ਹਾਂ।
ਤਾਂ ਨਾ ਉਹਨੂੰ ਆ ਜੀ ਨਾ ਤੂੰ ਮੇਰੇ ਨਾਲ ਹੀ।
ਨਹੀਂ, ਮੈਂ ਇੱਥੇ ਪਹਿਲਾਂ ਪਿੰਡ ਹੀ ਆਉਂਗੀ ਤੇ ਪਿੰਡੋਂ ਇਕੱਠੇ ਚੱਲ ਜਾਂਗੇ ਨਾ ਆਪਾਂ।
ਚੱਲ ਠੀਕ ਆ, ਜਿੱਦਾਂ ਕਰਨਾ ਫਿਰ ਏਦਾਂ ਕਰ।
ਆਹੋ, ਇੱਥੇ ਹੀ ਮੈਂ ਆਉਂਗੀ, ਫਿਰ ਇਕੱਠੇ ਹੀ ਜਾਵਾਂਗੇ, ਨਾਲੇ ਮਾਤਾ ਨਾਲ ਸਲਾਹ ਮਸ਼ਵਰਾ ਕੋਈ ਕਰ ਲਾਂਗੇ।
ਓਏ ਆਹੋ, ਇਹ ਵੀ ਗੱਲ ਹੈਗੀ ਆ।
ਆਹੋ, ਚੱਲ ਠੀਕ ਆ, ਮੈਂ ਵੀ ਕਰ ਲਾਂ ਫਿਰ ਕੰਮ। ਚੰਗਾ। ਆਹੋ, ਚੱਲ ਵਾਕਿਆ ਮਾਤਾ ਨੂੰ ਕੀ ਪੁੱਛਣਾ ਵਾ, ਮਾਤਾ ਨੂੰ ਪੁੱਛਿਆ ਤੇ ਮਾਤਾ ਨੇ ਤੇ ਕਹਿਣਾ ਵਾ, ਨਹੀਂ ਇਹ ਕੰਮ ਕੌਣ ਕਰਦਾ ਵਾ, ਤੂੰ ਨਵੇਂ ਹੀ ਕੰਮ ਕਰਨ ਡਈ ਆ। ਮਾਤਾ ਨੂੰ ਰਹਿਣ ਹੀ ਦਿੰਦੇ ਆ ਤੇ ਕਵਾਂਗੇ ਵੀ ਆਪੇ ਹੀ ਦੋਵਾਂ ਭੈਣ ਭਰਾਵਾਂ ਨੇ ਲੈਣ ਜਾਣਾ ਤੇ ਕੁੜੀ ਨੂੰ ਵਾਕਿਆ ਉੱਥੇ ਹੀ ਸੱਦ ਲੈਂਦੇ ਆ।
ਇਹ ਕਿੰਨਾ ਦਾ ਫੋਨ ਆ ਗਿਆ?
ਹੈਲੋ।
ਹੈਲੋ।
ਹਾਂਜੀ, ਕੀ ਹਾਲ ਚਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਕੀ ਬਣ ਡਿਆ?
ਕੁਛ ਨੀ, ਬਸ ਬਣਨਾ ਕੀ, ਬੈਠੇ ਸੀ ਵਿਹਲੇ।
ਅੱਛਾ, ਠੀਕ ਠਾਕ ਹੈ ਡੈਡੀ ਹੋਣੀ?
ਹਾਂਜੀ, ਸਭ ਵਧੀਆ, ਠੀਕ ਠਾਕ ਨੇ ਘਰੇ ਤੇ।
ਅੱਛਾ।
ਤੁਸੀਂ ਦੱਸੋ ਕਿੱਦਾਂ, ਠੀਕ ਨੇ?
ਵਿਆਹ ਦੀਆਂ ਤਿਆਰੀਆਂ ਕਿ ਨਹੀਂ?
ਵਿਆਹ ਦੀਆਂ ਤਿਆਰੀਆਂ ਨਹੀਂ, ਹਾਲੇ ਤਾਂ ਨਹੀਂ ਡੇ ਕਰਨ।
ਨਹੀਂ, ਤਰੀਕ ਤਰੂਕ ਤੇ ਇਹ ਦੱਸਦੀ ਆ ਭੈਣ ਨੇ
ਹਾਂਜੀ, ਨਹੀਂ, ਤਰੀਕ ਦਾ ਤਾਂ ਪਤਾ ਲੱਗ ਗਿਆ, ਆਇਆ ਸੀ ਫੋਨ ਉਹਨਾਂ ਦਾ।
ਆਹੋ।
ਆਹੋ, ਤੇ ਹੁਣ ਜਾਂਦੇ ਆ ਸ਼ਹਿਰ ਸ਼ੁਰ, ਹਲੇ ਗਏ ਨਹੀਂ, ਏਦਾਂ ਹੀ ਬਸ ਘਰੋਂ ਹੀ ਨਹੀਂ ਟਾਈਮ ਮਿਲਣ ਦਿਆ ਜਾਣ ਦਾ।
ਉਹ ਆਹੋ, ਸ਼ਹਿਰ ਬਾਰੇ ਹੀ ਕਰਨੀ ਸੀ ਮੈਂ ਵੀ ਗੱਲ, ਭੈਣ ਦਾ ਆਉਣ ਡਿਆ ਸੀ ਮੈਨੂੰ ਫੋਨ।
ਅੱਛਾ ਅੱਛਾ।
ਉਹ ਕਹਿਣ ਡੇ ਜਾਣਾ ਵਾ ਲੀੜਾ ਲੱਤਾ ਲੈਣ।
ਹਾਂਜੀ।
ਮੈਂ ਕੋਈ ਗੱਲ ਨਹੀਂ, ਚੱਲ ਜਾਂਦੇ ਆ। ਤੇ ਉਹ ਭਾਜੀ ਘਰੇ ਕਹਿਣ ਡਿਆ ਵਾ ਵੀ ਕੁੜੀ ਨੂੰ ਪਸੰਦ ਦੇ ਲੈ ਕੇ ਦੇ ਦਿਓ।
ਅੱਛਾ।
ਵੀ ਉਹਨੂੰ ਨਾਲ ਲੈ ਜਾਓ ਤੇਰੇ ਵੱਲੋਂ।
ਅੱਛਾ ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਨਾਲ ਲੈ ਜਾਂਗੇ, ਨਾਲ ਨੂੰ ਕੀ ਆ। ਤੇ ਪਰ ਮੈਂ ਕਿਹਾ ਇੱਕ ਵਾਰੀ ਉਹਨੂੰ ਪੁੱਛਣਾ ਪੈਣਾ ਜਾਂ ਉਹਦੇ ਘਰਦਿਆਂ ਨੂੰ ਮਨਾਓ ਫਿਰ।
ਮੈਂ ਕੋਈ ਨਹੀਂ ਤੁਹਾਨੂੰ ਦੱਸ ਦੂੰਗੀ, ਜੇ ਘਰੇ ਭਾਬੀ ਹੁਣੀ ਮੰਨਣਗੇ, ਵੀਰ ਜੀ ਹੁਣੀ ਮੰਨਣਗੇ ਨਾ, ਤੇ ਫਿਰ ਤੁਹਾਨੂੰ ਮੈਂ ਦੱਸ ਦੂੰਗੀ।
ਹਾਂ।
ਤੇ ਜੇ ਉਹਨਾਂ ਕਿਹਾ ਵੀ ਨਹੀਂ ਨਾਲ ਜਾਣਾ, ਤੇ ਫਿਰ ਨਹੀਂ ਗਾ ਮੈਂ ਆ ਸਕਦੀ। ਫਿਰ ਕੋਈ ਨਹੀਂ, ਤੁਸੀਂ ਆਪਣੀ ਪਸੰਦ ਦੇ ਲੈ ਲਿਓ।
ਨਹੀਂ, ਤੂੰ ਅਜੇ ਪੁੱਛੀ ਨਾ, ਅਜੇ ਨਾ ਪੁੱਛੀ। ਮੈਂ ਨਾ ਭੈਣ ਨੂੰ ਕਿਹਾ ਵਾ ਵੀ ਉਹ ਜਿਹੜੀ ਵਿਚੋਲਣ ਨੀ ਬਣਾਈ ਉਹਨਾਂ ਦੀ ਗਵਾਂਢਣ, ਤੇ ਮੈਂ ਕਿਹਾ ਜੇ ਉਹ ਫੋਨ ਕਰ ਦੂਗੀ ਨਾ, ਹੋ ਸਕਦਾ ਉਹਦੇ ਕਿਹਾ ਮੰਨ ਜਾਣ।
ਹਾਂਜੀ ਹਾਂਜੀ। ਠੀਕ ਆ।
ਤੇ ਜੇ ਉਹਨੇ ਕਹਿਤਾ ਤੇ ਕੋਈ ਗੱਲ ਨੀ, ਤੂੰ ਲੈ ਕੇ ਭਰਾ ਨੂੰ ਤੇ ਨਾਲ ਆ ਜੀ। ਇਹ ਆ ਵੀ ਚੱਲ ਫਿਰ ਪਸੰਦ ਦੇ ਲੈ ਲੇਂਗੀ, ਪਾਉਣੇ ਤੇ ਤੂੰ ਹੀ ਆ।
ਆਹੋ, ਨਹੀਂ ਕੋਈ ਗੱਲ ਨਹੀਂ, ਫਿਰ ਕੀ ਪਸੰਦ ਨਾ ਪਸੰਦ, ਤੁਸੀਂ ਵੀ ਪਸੰਦ ਕਰਕੇ ਲੈਣੇ ਆ, ਦੱਸ ਕੋਈ ਨਹੀਂ।
ਉਹ ਗੱਲ ਪਤਾ ਕੀ ਆ, ਹੁਣ ਵਿਆਹ ਤੋਂ ਕਿਤੇ ਤੈਨੂੰ ਪਤਾ ਮਹਿੰਗੇ ਸੂਟ ਲੈਣੇ ਪੈਂਦੇ ਆ।
ਹਾਂਜੀ।
ਹੁਣ ਸਸਤਾ ਵੀ ਕੀ ਲੈਣਾ ਹੁੰਦਾ ਕਿਸੇ ਨੇ।
ਆਹੋ, ਇਹ ਤੇ ਗੱਲ ਤੁਹਾਡੀ ਹੈ ਹੀ ਹੈ।
ਇੱਦਾਂ ਕਹਿਣਾ ਵਾ ਵੀ ਹੁਣ 5-5, 6-6, 6 ਹਜ਼ਾਰ ਦਾ ਲਈਏ।
ਹਾਂਜੀ।
ਤੇ ਉਹ ਫਿਰ ਮੁੜ ਕੇ ਪਿਆ ਰਿਹਾ ਤੇ ਫਾਇਦਾ ਕੀ ਹੋਣਾ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ।
ਚੱਲ ਠੀਕ ਆ, ਕੋਈ ਗੱਲ ਨੀ, ਫਿਰ ਮੈਨੂੰ ਦੱਸ ਕੇ ਤੇ ਪੁੱਛ ਕੇ ਦੱਸੀ।
ਹਾਂਜੀ, ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ ਤੇ ਫਿਰ ਕੋਈ ਨਹੀਂ ਵੇਖ ਲਾਂਗੇ ਹਿਸਾਬ ਕਿਤਾਬ ਜਿੱਦਾਂ ਵੀ ਹੋਊਗਾ।
ਤੂੰ ਆਪ ਨਾ ਪੁੱਛੀ, ਹੋਰ ਨਾ ਰਫੜ ਪਾ ਕੇ ਬਹਿ ਜੀ ਕੋਈ ਘਰ।
ਨਹੀਂ ਨਹੀਂ, ਮੈਂ ਖੁਦ ਨੀ ਗਾ ਪੁੱਛਣਾ, ਕੋਈ ਨੀ ਗੱਲ ਨਹੀਂ, ਜੇ ਉਹਨਾਂ ਦਾ ਫੋਨ ਆਊਗਾ ਨਾ ਉੱਧਰੋਂ, ਉਹਨਾਂ ਆਪੇ ਗੱਲ ਕਰ ਲੈਣੀ, ਕਿਉਂਕਿ ਉਹ ਘਰ ਵਾਲੇ ਫੋਨ ਤੇ ਲਾਉਂਦੇ ਹੁੰਦੇ ਨਾ।
ਹਾਂ, ਕਿਉਂਕਿ ਅਜੇ ਨੀ ਗਾ ਕਿਸੇ ਨੂੰ ਵੀ ਪਤਾ ਵੀ ਇਹ ਕੁੜੀ ਮੁੰਡਾ ਇੱਕ ਦੂਜੇ ਨੂੰ ਜਾਣਦੇ ਆ।
ਨਹੀਂ ਨਹੀਂ, ਜੇ ਘਰ ਦੇ ਮੰਨਣਗੇ ਤੇ ਫਿਰ ਕੋਈ ਨਹੀਂ।
ਜੇ ਮਾੜਾ ਮੋਟਾ ਵੀ ਕਿਸੇ ਨੂੰ ਪਤਾ ਲੱਗ ਗਿਆ ਨਾ, ਤੇ ਰਫੜ ਪੈ ਜਾਣਾ ਹੀ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਕਾਹਲੀ ਕਰਨ ਦੇ।
ਚੱਲ ਕੋਈ ਗੱਲ ਨੀ, ਜਦੋਂ ਭੈਣ ਕਰੂਗੀ ਫੋਨ ਤੇ ਫਿਰ ਮੈਨੂੰ ਦੱਸੀ ਵੀ ਉਹਦਾ ਆ ਗਿਆ ਫੋਨ।
ਹਾਂਜੀ, ਚਲੋ ਠੀਕ ਜੀ।
ਚੰਗਾ।
ਹਾਂਜੀ, ਓਕੇ। ਦੱਸ ਜੇ ਇਹਨਾਂ ਨੇ ਕੱਪੜੇ ਖਰੀਦਣੇ ਸੀ ਤੇ ਚੱਲ ਖੁਦ ਆਪ ਚੱਲ ਜਾਂਦੇ, ਦੀਦੀ ਨੇ ਜਾਣਾ ਸੀ ਨਾਲ। ਮੈਂ ਉੱਥੇ ਜਾ ਕੇ ਕੀ ਕਹੂੰਗੀ ਵੀ ਨਹੀਂ ਮੈਂ ਆਹ ਨਹੀਂ ਲੈਣਾ, ਉਹ ਲੈਣਾ ਆ। ਐਵੇਂ ਨਾ ਬੰਦਾ ਚੰਗਾ ਜਿਹਾ ਨਹੀਂ ਲੱਗਦਾ। ਚੱਲ ਬਾਕੀ ਕੋਈ ਨਹੀਂ, ਘਰਦਿਆਂ ਦੀ ਸਲਾਹ ਨਾਲ ਵੇਖ ਲੈਂਦੇ ਕੀ ਬਣਦਾ।
ਬੀਬੀ ਬੈਠੀ ਆ?
ਹਾਂ, ਬੈਠੀ ਪੁੱਤ।
ਉਹ ਮੈਨੂੰ ਨਾ ਭੈਣ ਦਾ ਆਇਆ ਸੀ ਫੋਨ।
ਅੱਛਾ।
ਤੇ ਉਹ ਕਹਿਣ ਡਈ ਆ ਵੀ 27 ਤਰੀਕ ਰੱਖਤੀ ਆ।
ਅੱਛਾ।
ਆ ਤੇ ਰਹਿ ਗਏ ਆ 4 ਕੁ ਦਿਨ ਹੋਰ।
ਤੇ ਵਧੀਆ ਹੋ ਗਿਆ ਵਾ। ਹੈਂ, ਆਏ ਦਿਨ ਨੱਠੇ।
ਉਹ ਆਹੋ, ਹੈ ਤੇ ਵਧੀਆ ਵਾ, ਪਰ ਨਾ ਬਹੁਤੀ ਛੇਤੀ ਰੱਖਤਾ ਉਹਨਾਂ ਨੇ ਤੇ।
ਕੋਈ ਗੱਲ ਹੀ ਨੀ ਗੀ।
ਹੈਂ?
ਕੀ ਨੀ ਪੈਰ 'ਚ ਮਿਲਦਾ, ਪੈਸੇ ਹੋਣੇ ਚਾਹੀਦੇ, ਚੀਜ਼ ਦਵਾ ਦਵ ਮਿਲ ਜਾਂਦੀ ਆ।
ਉਹ ਆਹ ਚੀਜ਼ ਤੇ ਮਿਲ ਜਾਂਦੀ ਆ, ਤੇ ਉਹ ਡਈ ਫੋਨ ਕਰਨ ਵੀ ਕੱਪੜੇ ਲੈ ਆਈਏ ਫਿਰ ਅੱਜ।
ਆਹੋ। ਨਹੀਂ, ਲੈ ਆਓ।
ਉਹ ਆਹੋ, ਮੈਂ ਤਾਂ ਹੀ ਤਿਆਰ ਤੁਰ ਹੋ ਕੇ ਬੈਠਾ ਸੀ।
ਆ ਜੋ ਵੀ ਲਿਆਉਣਾ ਵਾ ਨਾ ਤੁਸੀਂ ਲੈ ਆਓ, ਕੱਪੜੇ ਅੱਜ ਲੈ ਆਓ ਤੇ ਮੁੜ ਕੇ ਹੋਰ ਜਿਹੜਾ ਸੌਦਾ ਪੱਤਾ ਲਿਆਉਣਾ ਫੇਰ ਲੈ ਆਵਾਂਗੇ।
ਆਹੋ। ਉਹ ਆਹੋ, ਅੱਜ ਕੱਪੜੇ ਲੈ ਆਉਣਾ ਵਾ ਨਾ, ਤੇ ਇੱਥੇ ਲੈ ਆਉਂਗਾ ਉਹਨੂੰ ਸਿੱਧਾ ਹੀ।
ਹਾਂ, ਨਹੀਂ ਲੈ ਆਓ। ਵੇਖ ਲੈ ਜਿੱਦਾਂ ਤੇਰੀ ਮਰਜ਼ੀ ਆ।
ਉਹ ਆਹੋ, ਇੱਥੇ ਆ ਜਾਊਗੀ, ਫੇਰ ਛੱਡ ਆਊਂਗਾ, ਕੋਈ ਗੱਲ ਨਹੀਂ।
ਕਿਉਂ ਮੈਂ ਦਵਾਈ ਦਵੂਈ ਖਾਂਦੀ, ਮੇਰਾ ਦਿਮਾਗ ਨਹੀਂ ਸਹੀ ਹੈਗਾ, ਤੇ ਤੁਸੀਂ ਜੋ ਵੀ ਬਣਾਉਣਾ ਪੈਸੇ ਲਓ ਤੇ ਬਣਾ ਕੇ ਤੇ ਲੈ ਆਓ।
ਉਹ ਚੱਲ ਤੂੰ ਘਰੇ ਰਹਿ, ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵੀ ਅਸੀਂ ਚੱਲ ਜਾਂਦੇ ਆ।
ਨਹੀਂ, ਮੈਂ ਅੱਗੇ ਘਰ ਰਹਿਣਾ ਵਾ, ਜੇ ਤੁਸੀਂ ਦੋਵੇਂ ਭੈਣ ਭਰਾ ਹੈਗੇ ਜੇ ਤੇ ਇਹਦੇ 'ਚ ਕਿਹੜੀ ਗੱਲ ਵਾ।
ਆਹੋ। ਉਹ ਆਹੋ, ਕੋਈ ਗੱਲ ਨਹੀਂ, ਬਣਾ ਲਿਆਉਂਦੇ ਅੱਜ।
ਆਹ ਨਹੀਂ, ਕਰ ਲਓ।
ਆਹੋ, ਤੇ ਕਿੰਨੇ ਸੂਟ ਬਣਾਈਏ?
ਹਾਂ।
ਬਣਾ ਲਓ ਚਾਰ ਪੰਜ, ਹੋਰ ਕਿੰਨੇ ਕੁ ਬਣਾਉਣੇ ਆ?
ਆਹ, ਮੁੜ ਕੇ ਆਪੇ ਬਣਾਉਂਦੀ ਰਹੂਗੀ ਆਣ ਕੇ ਕਿ ਫੇਰ।
ਆਹੋ, ਨਹੀਂ ਫੇਰ ਲੈ ਆਇਓ ਜਦੋਂ ਜੀ ਕਰੂਗਾ।
ਆਹੋ।
ਜਿਹੋ ਜਿਹੇ ਪਾਉਣੇ ਹੋਣਗੇ ਆਪੇ ਖਰੀਦ ਲਿਆਊ ਤੇ ਤੂੰ ਪੈਸੇ ਦੇ ਦੀਂ।
ਚੱਲ ਕੋਈ ਗੱਲ ਨਹੀਂ, ਮੈਂ ਫਿਰ ਜਾਨਾ ਵਾਂ, ਹੈਂ।
ਆ ਜਾ।
ਆਹੋ।
ਚਲਿਆ ਜਾ ਤੂੰ।
ਰੁਪਿੰਦਰ, ਦੁਕਾਨ ਵਾਲਾ ਦੁਕਾਨ ਬੰਦ ਕਰ ਗਿਆ ਵਾ ਤੇ ਲਵਲੀ ਦਾ ਪਤਾ ਨਹੀਂ ਕਿੱਥੇ ਚਲ ਗਿਆ ਵਾ। ਦੱਸ ਘਰ ਇਹਨੂੰ ਵੀ ਪਤਾ ਵੀ ਹਨੇਰਾ ਹੋਣ ਡਿਆ ਵਾ ਤੇ ਟਾਈਮ ਨਾਲ ਜਾਣਾ ਵਾ ਘਰ। ਚੱਲ ਆ ਜਾ, ਉੱਥੇ ਖਲੋਨੇ ਆ।
ਹਾਂਜੀ, ਚਲੋ।
ਕੀ ਪਤਾ ਕਿਤੇ ਗਾੜੀ ਆਉਂਦਾ ਹੀ ਹੋਵੇ। ਲੈ, ਮੰਮੀ ਤਾਂ ਧੁੱਪੇ ਬੈਠੀ ਆ।
ਹਾਂ, ਤੁਹਾਨੂੰ ਹੀ ਉਡੀਕਣ ਡਈ ਸਿਰ ਥੱਲੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਨਿਆਣਿਆਂ ਦਾ ਸੁਣਾ ਪੁੱਤ।
ਹਾਂਜੀ ਹਾਂਜੀ, ਠੀਕ ਠਾਕ ਆ।
ਚਲੋ ਵਧੀਆ।
ਹੋਰ ਤੁਸੀਂ ਸੁਣਾਓ? ਪੈਰ ਤੇ ਕੀ ਹੋਇਆ, ਸੱਟ ਲੱਗੀ ਆ?
ਉਹੀ ਪੀੜ ਜਿਹੀ ਹੋਣ ਡਈ ਤੇ ਮੈਂ ਫਿਰ ਉੱਤੋਂ ਤੇਲ ਮਲ ਕੇ ਨਾ ਤੇ ਉੱਤੋਂ ਲੀਰ ਬੱਧੀ ਵੀ ਜਰਾ ਕੁ ਨਾ ਠਾਂ ਜੇ ਪੈਰ ਹੋ ਜਾਵੇ।
ਤੇ ਦਵਾਈ ਮੰਗਾ ਲੈਣੀ ਸੀ।
ਨਹੀਂ, ਉਹ ਤੇ ਮੈਂ ਖਾਣ ਡਈ ਆ। ਦਵਾਈ ਤਾਂ ਜੇਬ ਦੇ ਵਿੱਚ ਪਾਈ ਆ।
ਕਿੱਦਾਂ ਸੋਜ ਪਈ ਆ।
ਹਾਂ, ਕੋਈ ਨਾ, ਹਟ ਜਾਣੀ ਛੇਤੀ ਥੋੜ੍ਹੀ।
ਚੱਲ ਕੋਈ ਨਹੀਂ, ਹੁਣ ਨੂੰਹ ਆ ਜਾਣੀ ਆ, ਨੂੰਹ ਨੇ ਸੇਵਾ ਪਾਣੀ ਕਰਿਆ ਕਰਨਾ ਵਾ, ਹੁਣ ਨਹੀਂ ਕੰਮ ਕਰਨ ਦੀ ਲੋੜ।
ਵੇਖੋ ਕਰਵਾਉਂਦੀ ਆ ਕਿ ਕਰਦੀ ਆ।
ਨਹੀਂ ਨਹੀਂ, ਕਰੂਗੀ, ਏਦਾਂ ਦੀ ਨਹੀਂ ਗੱਲ ਕੋਈ ਵੀ।
ਅੱਛਾ।
ਲਵਲੀ ਅੰਦਰ ਚਲ ਗਿਆ ਵਾ ਖਰੇ।
ਨਹੀਂ, ਆ ਜਾਂਦਾ ਵਾ।
ਆਹੋ, ਆ ਲਓ, ਵੇਖੋ ਹੁਣ ਨੂੰਹ ਰਾਣੀ ਦੇ ਕੱਪੜੇ।
ਅੱਛਾ। ਸੋਹਣੇ। ਅੱਛਾ, ਵਧੀਆ।
ਆ ਨਾ ਲਿਫਾਫੇ ਚੋਂ ਕੱਢੇ ਸੀ, ਪਹਿਲਾਂ ਮੈਂ ਸੀਣੇ ਦੇਣ ਲੱਗੀ ਹਾਂ।
ਹਾਂ।
ਤੇ ਫੇਰ ਮੈਂ ਨਾ ਇੱਕੋ ਹੀ ਸੀਣੇ ਦੇ ਕੇ ਆਈ ਆ। ਵੇਖੋ, ਇਹਦੇ ਨਾਲ ਦਾ ਸੀਣੇ ਦੇ ਆਈ ਆ, ਚੁੰਨੀ ਆ।
ਚਲ ਵਧੀਆ ਕੀਤਾ। ਕਿੰਨੇ ਬਣਾ ਕੇ ਲਿਆਈ ਆ? ਕਿੰਨੇ?
ਇਹ ਸੂਟ ਬਣਾਏ ਜੇ ਪੰਜ।
ਅੱਛਾ, ਚੱਲ ਬੜੇ ਆ।
ਤੇ ਮੈਂ ਕਿਹਾ ਆਪਣੀ ਪਸੰਦ ਦੇ ਸਵਾ ਲੂ, ਹੁਣ ਮੈਨੂੰ ਨਹੀਂ ਉਹ ਪਤਾ ਵੀ ਉਹਨੇ ਸਲਾਰੇ ਸਵਾਉਣੇ ਕਿ ਕੀ ਸਵਾਉਣਾ ਵਾ।
ਹਾਂ, ਨਹੀਂ, ਠੀਕ ਵਾ।
ਹੈਨਾ, ਸੋਹਣੇ ਆ?
ਹਾਂ, ਸੋਹਣੇ।
ਆਹ ਤੇ ਜ਼ਿਆਦਾ ਭਾਰਾ ਬਣਾ ਲਿਆ ਸੀ ਨਾ।
ਅੱਛਾ, ਠੀਕ ਹੈ।
ਠੀਕ ਆ, ਸੋਹਣੇ ਆ ਨਾ?
ਸੋਹਣੇ, ਸੋਹਣੇ। ਇਹ ਜਠੇਰੀ ਪਾ ਕੇ ਜਾਣਾ ਨਾ?
ਆਹੋ, ਕਿਉਂਕਿ ਉੱਥੋਂ ਤਾਂ ਮੈਂ ਆਪਣਾ ਪਾ ਆਉਣਾ ਵਾ। ਤੇ ਇਹ ਮੈਨੂੰ ਕਰੀ ਜਾਂਦਾ ਸੀ, ਭੈਣ ਤੈਨੂੰ ਪਿੰਡ ਹੀ ਖੜਨਾ, ਮੈਂ ਤੇ ਕਿਹਾ ਮੈਨੂੰ ਲਾਹ ਜਾਵੇ।
ਮੈਂ ਫਿਰ ਪੈਸੇ ਦੇ ਤੇ, ਮੈਂ ਕਿਹਾ ਤੁਸੀਂ ਜਾਓ, ਉਹਨੂੰ ਇੱਧਰ ਨੂੰ ਫੇਰ ਆਊ, ਫਿਰ ਉੱਧਰ ਨੂੰ ਜਾਵੇਗੀ, ਤੇ ਤੂੰ ਜਾ ਬਣਾ ਹੀ ਲਿਆ ਤੂੰ।
ਮੈਂ ਤੇ ਇਹਨੂੰ ਹੁਣ ਵੀ ਕਿਹਾ ਸੀ ਵੀ ਕੱਪੜੇ ਲੈ ਜਾ ਤੂੰ ਪਿੰਡ।
ਅੱਛਾ।
ਤੇ ਮੈਂ ਚਲ ਜਾਨੀ ਆ।
ਹਾਂ।
ਤੇ ਮੈਨੂੰ ਆਂਦਾ ਵੀ ਨਹੀਂ ਭੈਣ, ਚੱਲ ਮੇਰੇ ਨਾਲ ਹੀ ਸਵੇਰੇ ਚੱਲ ਆ ਜੀਂ।
ਨਹੀਂ, ਵਧੀਆ ਕੀਤਾ।
ਆਹੋ।
ਹਾਂ, ਚੰਗਾ ਕੀਤਾ।
ਤੇ ਸੋਨਾ ਸਾਨਾ ਤੁਹਾਡੇ ਕੋਲ ਹੈਗਾ ਵਾ?
ਆਹ ਨਹੀਂ, ਉਹ ਫੇਰ ਕਿਸੇ ਦਿਨ ਆਵੀਂ ਤੇ ਚੱਲ ਅੱਵਲ ਤੇ ਪਾਉਣ ਹੀ ਵਾਲਾ ਵਾ, ਬਣਾਉਣ ਵਾਲਾ ਨੀ ਗਾ।
ਨਹੀਂ ਬਣਾਇਆ, ਸੁਨਿਆਰੇ ਕੁਛ ਨਹੀਂ ਪੱਲੇ ਪਾਉਂਦੇ।
ਨਹੀਂ, ਉਹ ਹਾਰ ਪਾਉਣ ਹੀ ਵਾਲਾ ਵਾ।
ਆਹੋ, ਤੇ ਬਸ।
ਕੋਈ ਗੱਲ ਨਹੀਂ ਗੀ ਹੈਗੀ।
ਠੀਕ ਵਾ, ਤੇ ਕੱਢ ਕੇ ਵੇਖ ਲੈਣਾ ਸੀ, ਜੇ ਧਵਾਉਣ ਧਵਾਉਣ ਵਾਲਾ ਵਾ ਤਾਂ ਉਹਨੂੰ ਧਵਾ ਲੈਂਦੇ ਮਾਸਾ।
ਮੈਂ ਕਿਹੜਾ ਅੰਗ ਨਾਲ ਲਾ ਕੇ ਵੇਖਿਆ ਸੀ, ਉਸੇ ਤਰ੍ਹਾਂ ਪਿਆ, ਡੱਬਿਆਂ 'ਚ ਬੰਦ ਪਿਆ ਵਾ।
ਚੱਲ ਏਦਾਂ ਹੀ ਪਾ ਦਾਂਗੇ ਫਿਰ।
ਹੋਰ?
ਵਧੀਆ ਹੋ ਜਾਊਗਾ।
ਆਹੋ, ਮੈਂ ਬਣਾਵਾਂ ਚਾਹ ਘੁੱਟ?
ਧਵਾਉਣ ਵਿੱਚ ਵੀ ਨਾ ਟੂੰਬਾਂ ਲਾਹ ਜਾਂਦੇ ਆ।
ਉਹਨਾਂ ਨੇ ਅੱਧ ਪੱਲੇ ਪਾਉਣਾ ਵਾ।
ਆਹੋ।
ਅੱਧ ਉਹਨਾਂ ਕਹਿਣਾ ਕਾਟ ਕੱਟੀ ਗਈ ਆ।
ਪਾਛ ਕੱਟ ਲੈਂਦੇ ਵਿੱਚੋਂ।
ਆਹੋ।
ਜੇ ਤਰ੍ਹਾਂ ਵੀ ਧਵਾਈਏ ਤੇ।
ਇੰਨੀ ਕਢਾਈ ਦੇ ਦਿਓ, ਇੰਨਾ ਆਹ ਦੇ ਦਿਓ।
ਨਹੀਂ, ਠੀਕ ਵਾ।
ਤੇ ਕਿੰਨੇ ਪੈਸੇ ਉਹਨਾਂ ਬਣਾ ਲੈਣੇ ਆ।
ਹਾਂ।
ਤੇ ਉਹ ਆਪਾਂ ਹੋਰ ਕੋਈ ਖਰਚਾ ਕਰਾਂਗੇ।
ਆਹੋ ਕੇ।
ਚੱਲ ਬੈਠੋ, ਮੈਂ ਲਿਆਵਾਂ ਚਾਹ ਬਣਾ ਕੇ।
ਹਾਏ, ਤੈਨੂੰ ਅਸੀਂ ਪਿਆਲਣੀ ਕਿ ਤੂੰ ਪਿਆਲਣੀ ਸਾਨੂੰ?
ਚੱਲ ਕੋਈ ਨਹੀਂ।
ਹੈਂ?
ਹੁਣ ਮੈਂ ਦੋ ਚਾਰ ਦਿਨ ਹੀ ਬਣਾਉਣੀ ਆ।
ਅੱਛਾ।
ਮੁੜ ਕੇ ਬਣਾ ਲੈਣੀ ਭਾਬੀ ਨੇ ਆਣ ਕੇ।
ਫਿਰ ਛੁੱਟੀਆਂ।
ਹਾਂ।
ਦਫ਼ਤਰੋਂ।
ਕਰਨ। ਹਾਏ, ਘਰ ਲੱਗਦਾ ਹੈ ਹੀ ਕੋਈ ਨਹੀਂਗਾ।
ਰਮਨ ਆ ਗਈ ਆ?
ਹਾਂਜੀ, ਆ ਗਈ ਆ। ਤੇ ਕਰਨ ਕਿੱਥੇ ਗਿਆ ਵਾ?
ਕਰਨ ਗਿਆ ਜੇ ਟਿਊਸ਼ਨ ਤੇ।
ਅੱਛਾ, ਟਿਊਸ਼ਨ ਤੇ ਚਲ ਗਿਆ ਵਾ? ਮੈਨੂੰ ਵੀ ਲਵਲੀ ਗੇਟ ਗਾੜੀ ਤਾਰ ਗਿਆ।
ਅੱਛਾ।
ਆਂਦਾ ਸੀ ਵੀ ਨਹੀਂ ਭੈਣ, ਮੈਂ ਤੈਨੂੰ ਪਿੰਡ ਨੂੰ ਖੜਨਾ ਵਾ। ਮੈਂ ਬਥੇਰਾ ਕਿਹਾ ਵੀ ਤੂੰ ਚਲ ਜਾ ਤੇ ਮੈਨੂੰ ਜਾਂਦਾ ਲਾਹ ਜਾ।
ਅੱਛਾ।
ਇਹ ਨਹੀਂ ਨਹੀਂ, ਪਿੰਡੋਂ ਹੋ ਕੇ ਤੈਨੂੰ ਛੱਡ ਜੂੰਗਾ। ਤੇ ਹੁਣ ਮੈਨੂੰ ਛੱਡ ਗਿਆ।
ਵਧੀਆ ਕਰ ਗਿਆ। ਤੇ ਲੈ ਲਿਆ ਕੱਪੜਾ ਕੁਪੜਾ ਲੈ ਲਿਆ?
ਹਾਂ, ਪੰਜ ਸੂਟ ਬਣਾ ਲਏ ਆ।
ਅੱਛਾ।
ਬਾਕੀ ਲਾਉਣ ਪਾਉਣ ਦਾ ਸਮਾਨ ਵੀ ਲੈ ਲਿਆ ਵਾ।
ਤੇ ਕੁੜੀ ਨੂੰ ਸੱਦਿਆ ਸੀ ਉੱਥੇ ਤੁਸੀਂ?
ਆਹੋ, ਕੁੜੀ ਨੂੰ ਸੱਦਿਆ ਸੀ।
ਅੱਛਾ, ਅੱਛਾ।
ਆਹੋ, ਮੈਂ ਕਿਹਾ ਵੀ ਤੂੰ ਪੁੱਤ ਆਪਣੇ ਪਸੰਦ ਦੇ ਪਾਉਣੇ ਆ ਤੇ ਲੈ ਲੈ ਜਿਹੜੇ ਪਾਉਣੇ ਆ। ਮੈਂ ਹੋਰ ਲੈ ਲਾਂ ਰੰਗ, ਤੈਨੂੰ ਪਸੰਦ ਨਾ ਆਉਣ, ਮੁੜ ਕੇ ਸਗਨਾਂ ਦੇ ਕੰਮ ਆ, ਫੇਰ ਮੋੜਾ ਮੜਾਈ ਕਰਦੇ ਫਿਰਾਂਗੇ।
ਆਹੋ, ਇਹ ਤਾਂ ਹੈ।
ਤੇ ਫੇਰ ਆਂਦੀ ਵੀ ਨਹੀਂ ਦੀਦੀ, ਥੋੜੇ ਹੀ ਲੈਣੇ ਆ, ਬਾਅਦ ਚ ਲੈ ਲਾਂਗੇ।
ਚੱਲ, ਜਦੋਂ ਇੱਥੇ ਆਊਗੀ ਫੇਰ ਨਾਲ ਲੈ ਜਾਈਂ ਦੁਕਾਨ ਤੇ।
ਹੋਰ ਪੰਜ ਸੂਟ ਬਣਾ ਤੇ ਆ ਉਹਨੂੰ ਮੈਂ।
ਠੀਕ ਆ।
ਤੇ ਸੂਟ ਵੀ ਚੱਲ ਸੋਹਣੇ ਆ, ਇੱਕ ਸੀਣੇ ਦੇ ਆਈ ਆ, ਬਾਕੀ ਮੈਂ ਕਿਹਾ ਆਪਣੀ ਮਰਜ਼ੀ ਦੇ ਸਵਾ ਲਈਂ, ਤੂੰ ਕੀ ਪਾਉਣਾ, ਸਲਾਰੇ ਸਲੂਰੇ ਜੋ ਕੁੜੀਆਂ ਪਾਉਂਦੀਆਂ।
ਓਏ ਆਹੋ, ਅੱਜ ਕੱਲ੍ਹ ਪਾਉਂਦੀਆਂ ਕੁੜੀਆਂ।
ਆਹੋ, ਤੇ ਚੱਲ ਕਰੋ ਤੁਸੀਂ ਵੀ ਤਿਆਰੀ ਤਿਊਰੀ ਤੇ ਵਿਆਹ ਤੇ ਆ ਗਿਆ ਸਿਰ ਤੇ।
ਰਮਨ, ਬਣਾਉਣਾ ਬਣਾਉਣਾ ਹੀ ਕੀ ਆ, ਕਾਹਦੀ ਤਿਆਰੀ ਕਰਨੀ ਆ? ਗਰੀਬੀ 'ਚ ਤੇ ਨਾ ਕੋਈ ਵਿਆਹ ਤੇ ਨਾ ਕੋਈ ਚੰਗਾ ਲੱਗਦਾ। ਮੈਨੂੰ ਇਹ ਆ ਵੀ ਹੁਣ ਮੁੰਡੇ ਨੂੰ ਪਾਉਣਾ ਕੀ ਆ?
ਕੋਈ ਗੱਲ ਨਹੀਂ, ਮੁੰਡੇ ਨੂੰ ਕੀ ਪਾਉਣਾ ਵਾ? ਹੁਣ ਮੇਰਾ ਭਰਾ ਵਾ, ਮਾਂ ਵਾ, ਉਹਨਾਂ ਨੂੰ ਪਤਾ ਵਾ ਵੀ ਮੇਰੇ ਹਾਲਾਤ ਕਿੱਦਾਂ ਦੇ ਆ। ਉਹਨਾਂ ਨੇ ਮੈਨੂੰ ਕੀ ਕਹਿਣਾ ਵਾ ਵੀ ਕੀ ਪਾ? ਉਹਨਾਂ ਕੋਲ ਸਭ ਕੁਛ ਹੈਗਾ ਵਾ। ਤੇ ਨਾਲੇ ਨਾ ਤੁਸੀਂ ਫਿਕਰ ਨਾ ਕਰੋ, ਲਵਲੀ ਕਹਿੰਦਾ ਸੀ ਵੀ ਜਿੱਦਣ ਮੈਂ ਆਪਣੇ ਕੱਪੜੇ ਬਣਾਉਣੇ ਆ ਨਾ, ਕਰਨ ਨੂੰ ਤੇ ਭਾਜੀ ਨੂੰ ਮੈਂ ਨਾਲ ਲੈ ਜਾਣਾ ਵਾ, ਤੇ ਜਿੱਦਾਂ ਦੇ ਕਹਿਣਗੇ ਤੇ ਤੁਸੀਂ ਵੀ ਬਣਾ ਲਿਓ।
ਚੱਲ ਰਮਨ, ਲੀੜਾ ਕੱਪੜੇ ਤੇ ਚੱਲ ਕੋਈ ਗੱਲ ਨਹੀਂ ਆ, ਸਾਰ ਲਾਂਗੇ। ਤੇ ਹੁਣ ਉਹਨੂੰ ਟੂਮ ਛੱਲਾ ਨਹੀਂ ਪਾਉਣਾ ਕੋਈ ਵੀ?
ਉਹ ਕੋਈ ਗੱਲ ਨਹੀਂ, ਟੂਮ ਛੱਲਾ ਮੈਂ ਕਾਹਦਾ ਪਾਉਣਾ ਵਾ? ਮਾਤਾ ਆਂਦੀ ਵੀ ਕੋਈ ਗੱਲ ਨਹੀਂ, ਜਿੱਦਾਂ ਦੀ ਤੂੰ ਆ ਨਾ, ਓਦਾਂ ਦਾ ਲਵਲੀ ਆ। ਤੰਗੀ ਦੇ ਕੇ ਤੇਰੇ ਕੋਲ ਮੈਂ ਪੈਸਾ ਧੇਲਾ ਲਊਂਗੀ, ਤੇਰੇ ਕੋਲ ਟੂਮ ਛੱਲਾ ਲੈ ਕੇ ਤੇ ਮੈਂ ਲਵਲੀ ਨੂੰ ਦੇਣਾ ਵਾ, ਤੇ ਮੇਰੇ ਵਾਸਤੇ ਚੰਗੀ ਗੱਲ ਵਾ? ਕੋਈ ਨਹੀਂ, ਤੈਨੂੰ ਵੀ ਮੈਂ ਹੀ ਬਣਾ ਕੇ ਦੇਣਾ ਵਾ ਤੇ ਇਹਨੂੰ ਵੀ ਮੈਂ ਹੀ ਬਣਾ ਕੇ ਦੇਣਾ ਵਾ। ਤੇ ਤੂੰ ਖੇਚਲ ਨਾ ਕਰੀਂ, ਤੁਸੀਂ ਤਿੰਨੇ ਜਾਣੇ ਵਿਆਹ ਵੇਖਣ ਆ ਜਾਇਓ ਬਸ।
ਰਮਨ, ਮਾਂ ਪਿਓ ਤੇ ਏਦਾਂ ਹੀ ਕਹਿੰਦਾ ਹੁੰਦਾ ਵਾ, ਪਰ ਅਸੀਂ ਵੀ ਫੇਰ ਆਖਣਾ ਭੈਣ ਸੀ ਤੇ ਕੀ ਕੀਤਾ ਕੀ।
ਉਹ ਕੋਈ ਗੱਲ ਨਹੀਂ, 5000 ਰੁਪਈਆ ਦੇ ਦਾਂਗੇ ਉੱਕਾ ਪੁੱਕਾ, ਵੀ ਆਹ ਲੈ ਵੀਰ ਕੱਪੜਿਆਂ ਦਾ, ਜਿੱਦਾਂ ਦੇ ਜੀ ਕਰਦਾ ਬਣਾ ਲਾ ਤੂੰ।
ਚੱਲ ਰਮਨ, ਮੈਂ ਨਾ ਆੜ੍ਹਤੀਏ ਨੂੰ ਪੁੱਛਦਾ ਵਾਂ।
ਚੱਲ ਪੁੱਛ ਲਿਓ, ਕਰਨ ਨੇ ਵੀ ਜਿੱਦ ਕਰਨੀ, ਉਹਨੇ ਵੀ ਹਰ ਇੱਕ ਚੀਜ਼ ਮੰਗਣੀ ਆ। ਚੱਲ ਨਿਆਣੇ ਨੂੰ ਰੀਝ ਪ੍ਰੀਤ ਹੁੰਦੀ ਆ।
ਆ ਲਿਆਉਣਾ ਉਹਦੇ ਕੋਲ 10,000 ਰੁਪਈਆ।
ਚੱਲ ਫੜ ਲਿਆ ਫੇਰ, ਪੰਜ ਉਹਨਾਂ ਨੂੰ ਦੇ ਦਾਂਗੇ ਤੇ ਪੰਜ ਵਿੱਚ ਆਪ ਸਾਰ ਲਾਂਗੇ, ਕੋਈ ਗੱਲ ਨਹੀਂ।
ਚੱਲ ਏਦਾਂ ਹੀ ਕਰ ਲੈਂਦੇ ਆ।
ਹੈਨਾ?
ਚੱਲ ਫੇਰ ਮੈਂ ਹੋ ਕੇ ਆਉਣਾ ਉਹਦੇ ਵੱਲੋਂ।
ਤੇ ਕਰਨ ਨੇ ਰੋਟੀ ਪਾਣੀ ਖਾ ਲਿਆ ਸੀ?
ਉਹ ਨਹੀਂ, ਵਿਚਾਰਾ ਏਦਾਂ ਹੀ ਕਹਿੰਦਾ, ਮੈਂ ਬਰਗਰ ਖਾਧਾ ਕਿ ਕੀ ਖਾਧਾ,
ਦੱਸ, ਬਰਗਰ ਨਾਲ ਢਿੱਡ ਭਰਦਾ? ਮੈਂ ਰੋਟੀ ਪਕਾ ਕੇ ਗਈ ਹਾਂ ਤੇ ਖਾ ਲੈਂਦਾ ਦੋ ਫੁਲਕੇ।
ਚੱਲ ਆਣ ਕੇ ਖਾ ਲੈਂਦਾ ਹੁਣ ਟਿਊਸ਼ਨ ਤੋਂ।
ਚਲੋ ਠੀਕ ਆ, ਜਾ ਹੋ ਆਓ ਤੁਸੀਂ ਤੇ ਮੈਂ ਵੀ ਕੰਮ ਧੰਦਾ ਵੇਖ ਲਾਂ।
ਗੱਲ ਤੇ ਇਹਨਾਂ ਦੀ ਵੀ ਠੀਕ ਵਾ। ਹੁਣ ਮੈਂ ਭੈਣ ਲੱਗਦੀ ਆ, ਕੋਈ ਨਾ ਕੋਈ ਚੀਜ਼ ਚਾਹੀਦੀ ਤੇ ਹੈਗੀ ਆ, ਪਰ ਹੁਣ ਮੇਰੇ ਹਾਲਾਤ ਹੀ ਇਦਾਂ ਦੇ ਆ ਵੀ ਸੋਨਾ ਇੰਨਾ ਮਹਿੰਗਾ ਵਾ, ਮੇਰੀ ਪਹੁੰਚ ਤੋਂ ਬਾਹਰ ਵਾ। ਮੈਂ ਸੋਨੇ ਦੀ ਚੀਜ਼ ਤੇ ਉਹਨੂੰ ਨਹੀਂ ਕੋਈ ਪਾ ਸਕਦੀ। 5100 ਰੁਪਈਆ ਹੀ ਦੇ ਆਉਂਗੀ। ਪਰ ਸ਼ਰਮ ਜੀ ਵੀ ਆਉਂਦੀ ਆ, ਮਾਤਾ ਕੀ ਕਹੂਗੀ ਵੀ ਕੱਲਾ ਭਰਾ ਹੀ। ਚੱਲ ਕੋਈ ਗੱਲ ਨਹੀਂ, ਉਹਨਾਂ ਨੇ ਕੀ ਕਹਿਣਾ ਵਾ, ਉਹਨਾਂ ਨੂੰ ਮੇਰੇ ਹਾਲਾਤਾਂ ਦਾ ਪਤਾ ਹੀ ਆ ਨਾ। ਜਦੋਂ ਕਿਤੇ ਚੰਗੇ ਦਿਨ ਆਉਣਗੇ, ਚੱਲ ਕੋਈ ਗੱਲ ਨਹੀਂ, ਮਹਾਰਾਜ ਗਾੜੀ ਕੋਈ ਧੀ ਪੁੱਤ ਦਊਗਾ ਨਾ, ਜਿਹੜੀ ਰੀਝ ਰਹਿੰਦੀ ਆ ਨਾ, ਮੈਂ ਉਦੋਂ ਪੂਰੀ ਕਰ ਲੂੰਗੀ। ਕੀ ਪਤਾ ਮਹਾਰਾਜ ਉਦੋਂ ਦਿਨ ਚੰਗੇ ਲਿਆਈ ਦੇਵੇ ਸਾਡੇ ਤੇ। ਚੱਲ ਮੈਂ ਵੀ ਕੀ ਸੋਚਾਂ ਸੋਚਣ ਡੈ ਪਈ ਆ।